ਡਾਕਟਰ ਸਾਹਿਬ, ਪੰਜਾਬ ਸਰਕਾਰ, ਕੇਂਦਰ ਸਰਕਾਰ ਵੱਲੋਂ ਆਯੂਸ਼ਮਾਨ ਕਾਰਡ ਸਿਸਟਮ ਚਾਲੂ ਕੀਤਾ ਗਿਆ ਸੀਗਾ ਕੁਝ ਲੋਕਾਂ ਵਾਸਤੇ ਜਿਹੜੇ ਜ਼ਰੂਰਤਮੰਦ ਲੋਕ ਨੇ। ਤੇ ਕੁਝ ਪ੍ਰਾਈਵੇਟ ਨਰਸਿੰਗ ਹੋਮ ਵੀ ਜਿਹੜੇ ਸੀਗੇ, ਉਹ ਵੀ ਅਟੈਚ ਕੀਤੇ ਗਏ ਸੀਗੇ, ਤੇ ਹੁਣ ਪ੍ਰਾਈਵੇਟ ਨਰਸਿੰਗ ਹੋਮ ਦੇ ਵਿੱਚ ਟ੍ਰੀਟਮੈਂਟ ਕੁਝ ਬੰਦ ਕੀਤਾ ਗਿਆ, ਕੀ ਇਹਦੇ ਬਾਰੇ ਕਹੋਗੇ?
ਉਹ ਕੁਝ ਪੇਮੈਂਟ ਦਾ ਰੌਲਾ ਜੀ, ਪੇਮੈਂਟਸ ਨਹੀਂ ਆ ਰਹੀਆਂ ਸੀਗੀਆਂ। ਪਿਛਲੇ 6 ਕੁ ਮਹੀਨਿਆਂ ਤੋਂ ਪੇਮੈਂਟਸ ਨਹੀਂ ਸੀ ਆ ਰਹੀਆਂ। ਸਾਡੀ ਜਿਹੜੀ ਐਸੋਸੀਏਸ਼ਨ ਹੈ, ਉਹ ਜਾ ਕੇ ਹੈਲਥ ਮਿਨਿਸਟਰ ਸਾਹਿਬ ਨੂੰ ਮਿਲੀ ਸੀ। ਉਹਨਾਂ ਨੇ ਸਾਡੇ ਤੋਂ 15 ਕੁ ਦਿਨ ਲਏ ਹੈ ਕਿ 15 ਕੁ ਦਿਨ ਰੁਕ ਜਾਓ, ਤੁਹਾਡੀਆਂ ਪੇਮੈਂਟ ਸਾਰੀਆਂ ਆ ਜਾਣਗੀਆਂ। ਤੇ ਐਸੋਸੀਏਸ਼ਨ ਨੇ ਇਹ ਡਿਸੀਜਨ ਲਿੱਤਾ ਸੀ ਵੀ 15 ਕੁ ਦਿਨ ਤੱਕ ਆਪਾਂ ਇਹ ਸਸਪੈਂਡ ਕਰ ਦਈਏ, ਪੇਸ਼ੈਂਟਸ ਓਨਾ ਚਿਰ ਐਡਮਿਟ ਨਾ ਕਰੀਏ। ਉਸ ਦੇ ਤਹਿਤ ਹਸਪੀਟਲ ਜਿਹੜੇ ਆ, ਉਹ ਪੇਸ਼ੈਂਟ 15 ਕੁ ਦਿਨ ਐਡਮਿਟ ਨਹੀਂ ਕਰ ਰਹੇ। ਸਾਨੂੰ ਹੋਪ ਹੈ, ਸਾਨੂੰ ਉਮੀਦ ਹੈ ਵੀ ਸਾਡੀਆਂ ਸਾਰੀਆਂ ਜਿਹੜੀਆਂ ਪੇਮੈਂਟਸ ਹੈ, ਉਹ ਆ ਜਾਣਗੀਆਂ ਤੇ ਉਸ ਤੋਂ ਬਾਅਦ ਅਸੀਂ
ਡਾਕਟਰ ਸਾਹਿਬ, ਜੇ ਬਾਈ ਦਾ ਵੇ ਪੇਮੈਂਟ ਨਹੀਂ ਆਉਂਦੀ, ਫਿਰ ਉਸ ਤੋਂ ਬਾਅਦ ਕੋਈ
ਉਹ ਡਿਸੀਜਨ ਜਿਹੜੀ ਸਾਡੀ IMA ਦੀ ਮੀਟਿੰਗ ਹੈ, ਉਹਦੇ ਵਿੱਚ ਇੱਕ ਫਾਨਾ ਹੈ, ਜਿਹਨੂੰ ਅਸੀਂ ਜਿਹੜੀ ਪੰਜਾਬ ਪ੍ਰਾਈਵੇਟ ਹਸਪੀਟਲ ਦੀ ਐਸੋਸੀਏਸ਼ਨ ਹੈ, ਉਹ ਵੀ ਇੱਕ IMA ਵੀ ਹੈ।
IMA।
ਜਿਹੜੀ ਫਾਨਾ ਹੈ, ਉਹ ਉਹਦੇ ਅੰਡਰ ਕੰਮ ਕਰ ਰਹੀ ਹੈ IMA ਦੇ। ਤੇ ਉਹ ਜਿਹੜੀ ਫਾਨਾ ਡਿਸੀਜਨ ਲਊਗੀ ਤੇ IMA ਵੀ ਨਾਲ ਹੋਊਗੀ, ਫਿਰ ਉਹ ਕੀਤਾ ਜਾਊਗਾ। ਜਿਸ ਤਰ੍ਹਾਂ ਉਹ ਕਹਿਣਗੇ, ਉਸ ਤਰ੍ਹਾਂ ਕਰ ਲਿਆ ਜਾਊਗਾ।